ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਜਿਹੜੀ ਵਿਜ਼ਿਟ ਹੈਗੀ ਆ ਦੋਸਤੋ, ਖਾਸ ਪਿੰਡ ਸੁਰ ਸਿੰਘ, ਸੁਰ ਸਿੰਘ ਬਾਈ ਗੁਰ ਸਾਹਿਬ ਦੇ ਕੋਲੇ ਆਏ ਆ। ਤਹਿਸੀਲ ਤੇ ਜ਼ਿਲ੍ਹਾ ਜਿਹੜਾ ਦੋਸਤੋ ਖਾਸ ਤੌਰ ਤੇ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਭਿੱਖੀਵਿੰਡ ਤੋਂ ਅੰਮ੍ਰਿਤਸਰ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਹੈਗਾ ਸੁਰ ਸਿੰਘ, ਅਗਲੇ ਪਾਸੇ ਗੱਗੋ ਬੂਆ ਬਿਲਕੁਲ ਨਜ਼ਦੀਕ ਹੈਗਾ। ਭਿੱਖੀਵਿੰਡ ਤੋਂ ਵੀ ਜਿਹੜੀ ਖਾਸ ਤੌਰ ਤੇ ਜੇਕਰ ਆਪਾਂ ਦੇਖੀਏ ਦੂਰੀ ਕੋਈ ਅੱਠ ਸੱਤ ਕਿਲੋਮੀਟਰ ਦੀ ਹੈਗੀ ਆ। ਤੇ ਖਾਸ ਜਿਹੜੀ ਵਿਜ਼ਿਟ ਆ ਤੁਸੀਂ ਪਿੰਡ ਸੁਰ ਸਿੰਘ ਕਰਨੀ ਹੈਗੀ ਆ। ਬਿਲਕੁਲ ਰੋਡ ਦੇ ਉੱਪਰ ਜਿਹੜਾ ਵੀਰ ਹੋਣਾ ਦਾ ਜਿਹੜਾ ਨਿਵਾਸ ਹੈਗਾ, ਥਾਂ ਟਿਕਾਣਾ ਹੈਗਾ, ਠੀਕ ਆ। ਤੇ ਗੱਲਬਾਤ ਬਾਈ ਗੁਰ ਸਾਹਿਬ ਦੇ ਨਾਲ ਕਰਾਂਗੇ। ਹਰ ਵਾਰ ਦੀ ਤਰ੍ਹਾਂ ਜਿਹੜੀਆਂ ਦੋਸਤੋ ਆ ਇਸ ਵਾਰ ਵੀ ਵਹਿੜਾਂ ਆਈਆਂ ਨੇ ਤੇ ਵਹਿੜਾਂ ਬਹੁਤ ਚੰਗੀਆਂ ਨੇ, ਬਹੁਤ ਵਧੀਆ ਚੰਗੀਆਂ ਵਹਿੜਾਂ ਦੋਸਤੋ। ਅੱਗੇ ਜਰਸੀ ਦੇ ਵਿੱਚ, ਐਚ ਐਫ ਦੇ ਵਿੱਚ, ਕ੍ਰੋਸ ਅੰਗ ਦੇ ਵਿੱਚ ਬਹੁਤ ਵਧੀਆ ਚੰਗੇ ਆਰਡਰ, ਸੋਹਣੇ ਹਵਾਨੇ ਲੇਵੇ ਵਾਲੀਆਂ ਜਿਹੜੀਆਂ ਵਹਿੜਾਂ ਨੇ ਉਹ ਵੀਰ ਲੈ ਕੇ ਆਉਂਦਾ ਰਹਿੰਦਾ। ਤੇ ਅੱਜ ਕੀ ਕੁਝ ਖਾਸ ਹੈਗਾ, ਕੀ ਰੇਟ ਭਾਅ ਪੜਦਾ ਰਹੇਗਾ, ਕਿੰਨਵਾਂ ਸੂਆ ਤੇ ਕੀ ਥੱਲੇ ਮਿਲਕ ਰਿਕਾਰਡ ਆ, ਕਰਦੇ ਆ ਬਾਈ ਗੱਲਬਾਤ ਬਾਈ ਗੁਰਸਾਹਿਬ ਦੇ ਨਾਲ। ਆਓ ਚੱਲਦੇ ਆ ਜੀ। ਤੇ ਵੀਡੀਓ ਜਿਹੜੀ ਅੱਜ ਦੋਸਤੋ ਆਪਾਂ ਛੱਬੀ ਮਾਰਚ ਨੂੰ ਬਣਾ ਰਹੇ ਆ, ਸਮਾਂ ਜਿਹੜਾ ਸ਼ਾਮ ਦਾ ਛੇ ਵਜੇ ਦਾ ਹੈਗਾ, ਠੀਕ ਆ। ਜਿਹੜੀ ਵਹਿੜ ਤੁਹਾਨੂੰ ਖਾਸ ਤੌਰ ਤੇ ਪਸੰਦ ਆਊਗੀ, ਚਵਾਈ ਕਰਕੇ ਜਿਹੜੀ ਖਾਸ ਤੌਰ ਤੇ ਸੂਣ ਵਾਲੀ ਵਹਿੜ ਆ ਉਹਨੂੰ ਤਿੱਪ ਕੇ ਤਸੱਲੀ ਕਰ ਲਿਓ। ਸੂਈ ਵਹਿੜ ਦੀ ਚਵਾਈ ਕਰ ਲਿਓ, ਇੱਕ ਟਾਈਮ ਦੋ ਟਾਈਮ ਤਸੱਲੀ ਕਰ ਲਿਓ ਜੀ। ਸਭ ਤੋਂ ਪਹਿਲਾਂ ਵੀਰ ਗੁਰਸਾਹਿਬ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਤੁਹਾਡੇ ਇੱਥੇ ਆਉਣ ਦਾ ਤਹਿ ਦਿਲੋਂ ਧੰਨਵਾਦ ਭਰਾ ਜੀ, ਆਇਆਂ ਨੂੰ।
ਹੋਰ ਠੀਕ ਠਾਕ ਵੀਰ ਗੁਰਸਾਹਿਬ ਜੀ?
ਵਧੀਆ ਵੀਰੇ, ਵਧੀਆ ਭਰਾ, ਵਧੀਆ।
ਠੀਕ ਹੈ ਬਾਈ ਗੁਰਸਾਹਿਬ, ਪਿਛਲੀ ਵੀਡੀਓ ਆਪਾਂ ਪਾਈ ਸੀਗੀ ਤੇ ਬਹੁਤ ਵਧੀਆ ਵੀਡੀਓ ਵੀ ਚੱਲੀ ਹੈ ਤੇ ਤੁਹਾਡੇ ਕੋਲ ਪਸ਼ੂ ਵੀ ਉਦੋਂ ਬਹੁਤ ਚੰਗੇ ਸੀਗੇ, ਅੱਜ ਵੀ ਪਸ਼ੂ ਚੰਗੇ ਆ। ਤੇ ਕੀ ਰਿਸਪੌਂਸ ਰਿਹਾ ਜੀ ਵੀਡੀਓ ਦੇ? ਪਸ਼ੂ ਸਾਰੇ ਵੇਚ ਗਏ ਸੀਗੇ, ਸੇਲ ਹੋ ਗਏ ਸੀ?
ਵੀਡੀਓ ਵੀਰੇ ਸਾਢੇ ਛੇ ਪਾਈ, ਛੇ ਪਾਈ, ਸਾਢੇ ਛੇ ਹੀ ਵੇਖ ਗਏ ਸਾਰੀਆਂ ਹੀ।
ਅੱਛਾ ਜੀ, ਅੱਛਾ, ਚਲੋ ਚੰਗਾ ਸਾਫ ਪਸ਼ੂ ਸੀਗਾ।
ਹਾਂ, ਉਹ ਮੈਂ ਨਾ ਅੱਧੇ ਘੰਟੇ ਚ ਵੇਖ ਗਿਆ ਸਾਰੀ।
ਠੀਕ ਹੈ। ਤੇ ਅੱਜ ਵੀਰੇ ਆਪਣੇ ਕੋਲ ਚਾਰ ਵਹਿੜਾਂ ਜੀ ਤੇ ਜਰਸੀ ਦਾ ਨਾਗ ਹਰ ਇੱਕ ਵੀਡੀਓ ਦੇ ਵਿੱਚ ਇੱਕ ਦੋ ਪੱਕੇ ਹੁੰਦੇ ਆ।
ਹਾਂਜੀ ਹਾਂਜੀ, ਚਾਰ ਵੈੜਾਂ ਵਾ। ਪੱਕੇ ਹੁੰਦੇ ਆ, ਜਰਸੀ ਟੌਪ ਦੀ ਲਿਆਈ ਦੀ, ਜਦੋਂ ਹੀ ਲਿਆਈਦਾ ਪਟਾਕਾ ਹੀ ਲਿਆਈਦਾ ਵਾ।
ਮੈਂ ਨਾ ਜੀ ਬਹੁਤ ਵਧੀਆ ਤੇ ਡਿਮਾਂਡ ਵੀ ਕਾਫੀ ਖਾਸੀ ਹੈਗੀ ਆ ਹਨਾ ਜਰਸੀ ਦੀ।
ਹਾਂਜੀ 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 ਹਾਂਜੀ।
ਤੇ ਪਹਿਲੇ ਨੰਬਰ ਤੋਂ ਵੀਰ ਜੀ ਕਿਹੜੇ ਪਾਸੋਂ ਸਟਾਰਟ ਕਰੀਏ?
ਪਹਿਲਾਂ ਇੱਧਰੋਂ ਆਈ ਹੈ ਬੈਠ।
ਹਾਂ ਜ਼ਰੂਰ ਜੀ। ਠੀਕ ਆ, ਐਚ ਐਫ ਦੇ ਵਿੱਚ ਜਿਹੜੀ ਦੋਸਤੋ ਇਹ ਵੈੜ ਹੈਗੀ ਆ, ਠੀਕ ਆ। ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਹਾਂ। ਵੇਰਵਾ ਪਾ ਦਾਂਗੇ ਵੀ ਪਹਿਲੇ, ਦੂਜੇ, ਤੀਜੇ ਨੰਬਰ ਵਾਲੀਆਂ ਵੈੜਾਂ, ਤੇ ਨਾਲੋਂ ਨਾਲ ਆਪਾਂ ਖੋਲ ਕੇ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਹਾਂ ਪ੍ਰੋਪਰ ਤੌਰ ਤੇ, ਇਨਫੋਰਮੇਸ਼ਨ ਨਾਲੋਂ ਨਾਲ ਆਪਾਂ ਲਈ ਚੱਲਾਂਗੇ ਵੈੜ ਦੀ। ਅੱਛਾ ਵੀਰ, ਇਹ ਸੂਆ ਅੱਗੇ ਸੂਣ ਵਾਲੀ ਕਿ ਸੂਈ ਹੋਈ ਹੈ?
ਸੂਈ ਸੂਈ ਵੀਰੇ, ਕਾ- ਪਰਸੋਂ ਦੀ ਸੂਈ ਬੈਠ, ਬੋਲਾ ਹੀ ਬਾਈ ਤੇਈ ਕਿਲੋ ਹੋਊਗਾ।
ਸੂਈ ਆ। ਤੇ ਸੂਆ ਦੂਜਾ ਕਿ ਤੀਜਾ ਸੂਆ?
ਤੀਜਾ ਵੀਰੇ, ਸੂਈ ਤੀਜਾ।
ਮਗਰ ਬੱਚਾ ਕਿਆ ਗਿਆ ਜੀ?
ਇਹ ਮਗਰ ਬੱਚੀ ਆ ਜੀ।
ਮਗਰ ਬੱਚੀ ਆ। ਪਰਸੋਂ ਦੀ ਸੂਈ, ਕੱਲ ਦੀ?
ਪਰਸੋਂ ਦੀ, ਪਰਸੋਂ ਦੀ।
ਪਰਸੋਂ ਦੀ ਆ, ਮਗਰ ਬੱਚੀ ਆ। ਤੇ ਬਾਈ ਤੇਈ ਬੌਲਾ ਵਿੱਚ ਹੁਣ ਚੱਲਣ ਡਈ ਹੈ ਜੀ।
ਹਾਂਜੀ ਹਾਂਜੀ
ਬਾਈ ਤੇਈ ਲੀਟਰ ਜਿਹੜਾ ਬੌਲਾ ਦੋਸਤੋ ਚੱਲਣ ਡਿਆ। ਤੇ ਕਿੰਨੀ ਕੁ ਵੀਰ ਸਾਹਿਬ, ਕਿੰਨੀ ਕੁ ਮਿਲਕ ਕਪੈਸਿਟੀ ਹੈ?
ਵੀਰੇ, ਉਹਨਾਂ ਨੇ ਆਖਿਆ ਅਠਾਈ ਤੀਹ ਕਿਲੋ ਵੈੜ ਸਾਡੀ ਹੱਸ ਕੇ ਦੁੱਧ ਦਊਗੀ।
ਅੱਛਾ ਜੀ,
ਆਹੋ, ਪੱਚੀ ਦੀ ਆਪਾਂ ਗਰੰਟੀ ਦਵਾਂਗੇ।
ਠੀਕ ਹੈ ਜੀ। ਪੱਚੀ ਪਲੱਸ ਜਾਂ ਪੱਚੀ ਲੀਟਰ ਦੀ ਤੁਸੀਂ ਮਿਲਕ ਦੀ ਕਪੈਸਿਟੀ ਜਿਹੜੀ ਦੋਸਤੋ ਮੰਨ ਕੇ ਲੈ ਕੇ ਜਾ ਸਕਦੇ ਹੋ। ਆ ਵੀਹ ਬਾਈ ਵੀਹ ਬਾਈ ਹੁਣ ਬੌਲੇ ਦੇ ਦਰਮਿਆਨ ਜਿਹੜਾ ਦੁੱਧ ਚੱਲਣ ਡਿਆ ਵੀਹ ਬਾਈ ਲੀਟਰ, ਠੀਕ ਆ। ਤੇ ਆਰਡਰ ਹਵਾਨਾ ਜਿਹੜਾ ਦੋਸਤੋ ਬਹੁਤ ਖੁੱਲਾ ਆਰਡਰ ਹਵਾਨਾ ਹੈਗਾ ਵੈੜ ਦਾ, ਠੀਕ ਆ ਜੀ। ਤਕਰੀਬਨ ਵੈੜ ਤੋਂ ਜਿਹੜਾ ਤੁਰਨਾ ਔਖਾ ਹੋ ਜਾਂਦਾ ਵੀ ਜਿੱਡੇ ਹਵਾਨਾ ਇਹ ਖੁੱਲੇ ਆਰਡਰ ਨੂੰ ਲੈ ਕੇ, ਠੀਕ ਆ।
ਤੇ ਬਾਕੀ ਵੀਰ ਜੀ ਚਵਾਈ ਚਵਾਈ ਚੁਈ ਚੰਗੀ ਸੋਹਣੀ ਲੱਗੀ ਹੈ?
ਆਰਾਮ ਆ ਇੱਥੇ। ਬਹੁਤ ਸੋਹਣੀ ਵੀਰੇ, ਚਵਾਈ ਦਾ ਐਂਡ ਹੋਇਆ ਵਾ।
ਅੱਛਾ ਜੀ,
ਹਾਂਜੀ, ਚਵਾਈ ਦਾ ਮੋਗਾ ਵਾ ਬੈਠ ਨੂੰ।
ਠੀਕ ਹੈ ਜੀ। ਬਾਕੀ ਆਹ ਜਿਹੜੀ ਤੁਸੀਂ ਥਣ ਲੇਵੇ ਤੋਂ ਵੇਖ ਕੇ ਚੈੱਕ ਕਰ ਸਕਦੇ ਹੋ। ਸਾਹਿਬ ਵੀਰੇ, ਮੁੱਲ ਡਿਮਾਂਡ ਕਿੰਨੀ ਕੁ ਰੱਖੀ ਹੋਈ ਹੈ?
ਲਾਈਏ। ਮੁੱਲ ਵੀ ਸੱਤਰ ਕਰਦੇ, ਪੈਂਹਠ ਦੀ ਵੈਰ ਦਵਾਂਗੇ, ਪੈਂਹਠ ਚੋਂ ਮਾਨਤਾਰ ਕਰਾਂਗੇ ਭਰਾਵਾਂ ਦਾ।
ਪੈਂਹਠ ਦੇ ਵਿੱਚੋਂ ਜੀ।
ਹਾਂਜੀ ਹਾਂਜੀ
ਠੀਕ ਆ। ਸੂਆ ਤੀਜਾ ਦੋਸਤੋ, ਤੇ ਕੱਲ ਪਰਸੋਂ ਕੱਲ ਪਰਸੋਂ ਦੀ ਜਿਹੜੀ ਸੂਈ ਆ।
ਹਾਂਜੀ,
ਨੀਚੇ ਜੇਕਰ ਬੱਚੇ ਦੀ ਗੱਲ ਕਰੀਏ ਤੇ ਬੱਚੀ ਹੈਗੀ ਆ, ਫੀਮੇਲ ਕਾਫ ਆ, ਤੇ ਵੀਹ ਬਾਈ ਲੀਟਰ ਬੌਲੇ ਦੇ ਵਿੱਚ ਬਿਲਕੁਲ ਰੈਡੀ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਆਣ ਕੇ। ਮੁੱਲ ਪਝੱਤਰ ਕੀਤਾ ਵੀਰ?
ਸੱਤਰ ਕੀਤਾ ਜੀ।
ਸੱਤਰ ਮੁੱਲ,
ਹਾਂਜੀ, ਪੈਂਹਠ ਦੀ ਦਵਾਂਗੇ, ਪੈਂਹਠ ਚੋਂ ਮਾਨਤਾਰ ਕਰਾਂਗੇ ਭੈਣ ਭਰਾਵਾਂ ਦਾ।
ਪੈਂਹਠ ਹਜ਼ਾਰ ਦੇ ਵਿੱਚੋਂ।
ਹਾਂਜੀ,
ਥੋੜਾ ਤੋਰ ਦੇ ਲੰਮਾ ਜੀ ਇਧਰ।
ਅੱਛਾ ਬਸ ਯਾਰ।
ਠੀਕ ਆ। ਹਰ ਵਾਰ ਦੀ ਤਰ੍ਹਾਂ ਦੋਸਤੋ ਇਸ ਵਾਰ ਵੀ ਜਿਹੜੇ ਕੋਕੇ ਪੀਸ ਆਏ ਨੇ, ਵਹਿੜਾਂ ਬਹੁਤ ਵੀਰਾਂ ਨੇ ਪਸੰਦ ਕੀਤੀਆਂ ਬਾਈ ਸਾਹਿਬ ਦੀਆਂ। ਤੇ ਪਸ਼ੂ ਜਿਹੜੇ ਦੋਸਤੋ ਰਲਦੇ ਮਿਲਦੇ ਇਸੇ ਤਰ੍ਹਾਂ ਦੇ ਪਸ਼ੂ ਆਉਂਦੇ ਰਹਿੰਦੇ ਇਸ ਕਿੱਲੇ ਦੇ ਉੱਪਰ, ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖਣਾ ਹੈਗਾ। ਠੀਕ ਆ।
ਆਹ ਵੱਛੀ ਇਹਦੀ।
ਇਹ ਫੀਮੇਲ ਕਾਫ ਆ ਗਈ ਹੈ ਨਾ।
ਆਹ ਨਾੜੂ ਨਾਲ ਲੈ ਕੱਚਾ ਵਿਚਾਰੀ ਦੇ।
ਠੀਕ ਆ। ਨਾੜੂ ਜਿਹੜਾ ਬੱਚੇ ਦੇ ਨਾਲ ਆ ਦੋਸਤੋ, ਤੁਸੀਂ ਵੇਖ ਸਕਦੇ ਹੋ। ਠੀਕ ਆ। ਤੇ ਇੱਕ ਵਾਰੀ ਥਣ ਨਾਰਮਲ ਮੈਂ ਤੁਹਾਨੂੰ ਦਿਖਾ ਦਿੰਦਾ, ਤੇ ਪੀੜ੍ਹੀ ਦੇ ਪਾਵੇ ਵਰਗੇ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਦੋਸਤੋ ਥਣ ਲੱਗੇ ਆ, ਮੋਟਾ ਗੋਲ ਥਣ ਆ। ਠੀਕ ਆ। ਆ ਕਰੋ ਜੀ ਤਸੱਲੀ, ਆ ਵੇਖੋ। ਠੀਕ ਆ। ਤੇ ਚੁਆਈ ਵੀ ਜਿਹੜੀ ਆਨੰਦ ਵਾਲੀ ਆ। ਤੇ ਮੁੱਲ ਜਿਹੜਾ ਦੋਸਤੋ ਸੱਤਰ ਆ, ਤੇ ਪੈਂਹਠ ਹਜ਼ਾਰ ਦੀ ਲੈ ਦੇ ਆ, ਤੇ ਉਹਦੇ ਵਿੱਚੋਂ ਵੀ ਜਿਹੜਾ ਮਾਨਤਾਨ ਹੋ ਜਾਊਗਾ ਘਰ ਪਹੁੰਚਿਆਂ ਦਾ। ਅੱਛਾ ਬਾਈ ਸਾਹਿਬ ਜੀ, ਕਰੀਏ ਆਪਣਾ ਪੇਸ਼ ਜਰਸੀ ਵੱਲ ਹੋਈਏ ਜੀ। ਠੀਕ ਆ। ਜਰਸੀ ਵੈੜ ਜਿਹੜੀ ਨੈਕਸਟ ਹੈਗੀ ਆ, ਇਹ ਵੀ ਸੂਈ ਨਾ ਵੀਰ?
ਇਹ ਵੀਰੇ ਰਾਤੀ ਸੂਈ, ਰਾਤੀ ਦਸ ਵਜੇ ਜੇਰ ਪਾਈ ਇਹਨੇ।
ਠੀਕ ਆ।
ਹਾਂਜੀ,
ਤੇ ਸੂਆ ਦੂਜਾ ਹੀ ਸੂਈ ਹੈ ਜੀ?
ਇਹ ਦੂਜੇ ਸੂਈ ਬੈਠ ਜੀ।
ਮਗਰ ਬੱਚੀ ਆ ਗਈ ਜੀ?
ਬੱਚਾ ਜੀ, ਬੱਚਾ। ਕੋਈ ਨਹੀਂ, ਰਹਿਣ ਦੇ ਬੱਚਾ ਰਹਿਣ।
ਮਗਰ ਬੱਚਾ। ਠੀਕ ਆ। ਮਗਰ ਜਿਹੜਾ ਦੋਸਤੋ ਨੀਚੇ ਇਸ ਦੇ ਮੇਲ ਕਾਫ ਆ। ਠੀਕ ਆ। ਤੇ ਕੱਲ੍ਹ ਹੀ ਸੂਈ ਆ। ਠੀਕ ਆ, ਕੱਲ੍ਹ ਹੀ ਸੂਈ ਆ, ਜਰਸੀ ਆ ਤੇ ਦੂਜਾ ਸੂਆ ਹਨਾ ਜੀ। ਬਿਲਕੁਲ ਜਿਹੜੀ ਆ ਦੋਸਤੋ ਭਲਵਾਨੀ ਚਾਲ ਆ। ਤੇ ਜਰਸੀ ਜਿਹੜੀ ਆ ਨਾਰਮਲ ਆਪਾਂ ਗੱਲ ਕਰੀਏ ਤੇ ਇਹੋ ਜੀ ਹਵਾਨੇ ਦੀ ਆਰਡਰ ਦੀ ਕੁਆਲਿਟੀ ਦੇ ਵਿੱਚ ਲੱਭਣੀ ਤੇ ਮਿਲਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਆ। ਪਸ਼ੂ ਤਾਂ ਨਾਰਮਲੀ ਮਿਲਦੇ ਰਹਿੰਦੇ ਆ, ਪਰ ਐਡੇ ਸੋਹਣੇ ਹਵਾਨੇ ਦੇ ਵਿੱਚ ਖੁੱਲ੍ਹੇ ਆਰਡਰ ਦੇ ਵਿੱਚ ਵੈੜ ਬਹੁਤ ਘੱਟ ਜਿਹੜੀ ਵੇਖਣ ਦੇ ਵਿੱਚ ਮਿਲਦੀ ਆ। ਠੀਕ ਆ ਜੀ। ਬਾਈ ਗੁਰਸਾਹਿਬ ਵੀਰੇ, ਪਿਛਲੀ ਵਾਰੀ ਆਪਾਂ ਵੀਡੀਓ ਪਾਈ ਸੀ, ਉਹਦੇ 'ਚ ਵੀ ਜਰਸੀ ਵਿਖਾਈ ਸੀ, ਉਹ ਵੀ ਬੜੀ ਐਂਡ ਚੀਜ਼ ਸੀਗੀ।
ਹਾਂਜੀ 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 ਹਾਂਜੀ, ਉਹਨੇ ਵੀ ਬੜਾ ਬਾਈ ਉਹਨੇ ਬਹੁਤ ਅਜੇ ਤਾਂ ਹੀ ਫੋਨ ਆਈ ਜਾਂਦੇ ਉਹ ਜਰਸੀ ਦੇ ਤਾਂ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਇਹ ਫਿਲਹਾਲ ਆਪਣੇ ਕੋਲ ਵਿਕਾਊ ਆ। ਤੇ ਕਿੰਨੀ ਕੁ ਮਿਲਕ ਦੀ ਕਪੈਸਿਟੀ ਇਸ ਦੀ ਵੀ?
ਹਾਂਜੀ
ਮੈਨੂੰ ਲੱਗਦਾ ਵੀ ਸੇਮ ਟੂ ਸੇਮ ਉਹ ਵੀ ਵੀਹ ਪਲੱਸ ਵਾਲੀ ਸੀਗੀ,
ਵੀਰੇ ਵੀ ਇਹ ਚੌਵੀ ਪੱਚੀ ਕਿਲੋ ਹੱਸ ਕੇ ਬੈਠ ਦਊਗੀ ਜੀ। ਸਵੇਰੇ ਬੋਲਾ ਅੱਠ ਕਿਲੋ ਚ ਉਹਦਾ ਬੱਚੀ ਕੋਲ ਜੇ ਤੁਰਨਾ ਨਾ ਆਤਰ ਹੋਇਆ।
ਚੌਵੀ ਪੱਚੀ ਕਿਲੋ। ਬਿਲਕੁਲ ਠੀਕ ਆ।
ਹਾਂਜੀ,
ਬਾਕੀ ਫੇਸ ਕੁਆਲਿਟੀ ਬਹੁਤ ਖੂਬਸੂਰਤ ਆ, ਦੇਖੋ ਜੀ।
ਪਿਓਰ ਹੈ ਜੀ ਇਹ, ਨਹੀਂ ਕੋਈ ਕੁੜੀ ਪਹਾੜੀ ਪੂੜੀ ਗਈ ਤੇ ਹੋਣੇ।
ਹੂੰ
ਹਾਂਜੀ ਹਾਂਜੀ,
ਨਹੀਂ ਨਹੀਂ ਜੀ, ਠੀਕ ਹੈ। ਹਵਾਨੇ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਤੇ ਜਿਹੜਾ ਥਣ ਆ ਦੋਸਤੋ ਤਕਰੀਬਨ ਤੁਸੀਂ ਵੇਖੋਗੇ ਤਾਂ ਗਿੱਠ ਗਿੱਠ ਤੇ ਆਂਦੇ ਵੀ ਥਣ ਲੱਗਾ ਵੇਖੋ। ਠੀਕ ਆ। ਵਿੱਥਾਂ ਵਿਰਲਾਂ ਬਹੁਤ ਸੋਹਣੀਆਂ ਨੇ, ਕਮਾਲ ਦੀਆਂ ਵਿੱਥਾਂ ਵਿਰਲਾਂ ਨੇ।
ਸਲੱਗ
ਠੀਕ ਹੈ ਜੀ।
ਚਲਾ ਵੀ ਲਿਆ ਬੱਚਾ ਆ ਕੰਨ ਪਾ ਦੂ ਤੇ ਬੰਦੇ ਵਿੱਚ।
ਬਾਕੀ ਹਵਾਨੇ ਦੀ ਜਿਹੜੀ ਕੁਆਲਿਟੀ ਆ, ਉਹ ਨਾਰਮਲੀ ਜਿਹੜੇ ਵੀਰ ਪਾਰਕੂ ਨੇ ਉਹਨਾਂ ਨੇ ਵੇਖ ਕੇ ਸਮਝ ਆ ਜਾਣੀ ਆ ਵੀ ਸੋਹਣਾ ਹਵਾਨਾ ਲੇਵਾ ਜਿਹੜਾ ਬਹੁਤ ਖੂਬਸੂਰਤ ਆ, ਠੀਕ ਆ। ਇਸ ਤੋਂ ਬਾਅਦ ਜਿਹੜੀ ਅਗਲੀ ਵੈੜ ਆ ਬਾਈ ਗੁਰਸਾਹਿਬ, ਇਹ ਵੀ ਖੋਲ ਲਈਏ, ਨਾਲੋਂ ਨਾਲ ਇਹਦੀ ਜਾਣਕਾਰੀ ਆਪਾਂ ਦੇ ਦਾਂਗੇ, ਠੀਕ ਆ। ਇਹ ਵੀ ਜਿਹੜੀ ਦੋਸਤੋ ਵੈੜ ਕ੍ਰੋਸ ਅੰਗ ਦੇ ਵਿੱਚ ਆ ਗਈ ਨਾ ਜੀ, ਇਹ ਕ੍ਰੋਸ ਅੰਗ ਦੇ ਵਿੱਚ ਵੈੜ ਆ।
ਹਾਂਜੀ, ਕ੍ਰੋਸ ਕ੍ਰੋਸ।
ਤੇ ਪਸ਼ੂ ਜਿਹੜੇ ਦੋਸਤੋ ਸਾਰੇ ਸੂਏ ਸਵਾਏ ਨੇ ਵੈੜਾਂ।
ਸਾਨੂੰ ਪਾਣੀ ਮਾੜਾ ਪਾਣੀ ਬਾਅਦ ਚੁੱਕਦਾ ਰਹੂਗਾ।
ਆਹ ਦੇਖੋ ਜੀ, ਠੀਕ ਆ। ਆਰਡਰ ਦੀ ਹਵਾਨੇ ਦੀ ਕੁਆਲਿਟੀ ਵੇਖ ਕੇ ਚੈੱਕ ਕਰੋ। ਬਾਕੀ ਫੁੱਲ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ ਆਪਾਂ ਬਾਈ ਗੁਰਸਾਹਿਬ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆ ਠੀਕ ਹੈ ਵੀਰ ਗੁਰਸਾਹਿਬ, ਇੱਕ ਤਾਂ ਇਹਦੀ ਪੂਰੀ ਜਾਣਕਾਰੀ ਦੇ ਦਈਏ ਵੀਰ, ਇਹ ਸੂਈ ਸਵਾਈ ਵੈੜ ਆ ਤੇ ਕਦ ਕਿੱਦਣ ਦੀ ਸੂਈ ਆ?
ਵੀਰੇ, ਇਹਨੂੰ ਅੱਜ ਚੌਥਾ ਦਿਨ ਹੋ ਗਿਆ ਵਾ।
ਹਾਂਜੀ,
ਇਹਦੇ ਮਗਰ ਵੱਛੀ ਆ।
ਮਗਰ ਵੱਛੀ ਆ ਗਈ ਆ ਤੇ ਸੂਆ?
ਹਾਂਜੀ, ਤੇ ਦੂਜਾ ਸੂਆ ਵੈੜ ਸੂਈ ਆ।
ਹਾਂਜੀ,
ਐ ਟਾਈਮ ਅਠਾਰਾਂ ਕਿਲੋ ਬੋਲਾ ਕੰਡੇ ਦਾ ਹੋਊਗਾ, ਕੰਡੇ ਦਾ ਬੋਲਾ ਹੋਊ ਅਠਾਰਾਂ ਕਿਲੋ, ਬਾਈ ਤੇਈ ਕਿਲੋ ਵੱਛੀ ਹੱਸ ਕੇ ਦੁੱਧ ਦਊਗੀ।
ਅਠਾਰਾਂ ਕਿਲੋ ਆ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਆ ਸੂਆ ਜਿਹੜਾ ਦੋਸਤੋ ਦੂਜਾ ਦੂਜਾ ਸੂਈ ਹੈ ਨਾ ਜੀ, ਦੂਜਾ ਸੂਆ ਸੂਈ ਹੈ ਤੇ ਚਾਰ ਦਿਨ ਸਮਾਂ ਹੋ ਗਿਆ।
ਹਾਂਜੀ ਹਾਂਜੀ
ਤੇ ਵੀਰ ਵੈਸੇ ਕਿੰਨਾ ਕੇ ਦੁੱਧ ਸੰਭਾਵਨਾ ਕਿੰਨੀ ਕੁ ਚਵਾਉਣ ਦੀ ਇਹਦੀ?
ਬਾਈ ਤੇਈ ਕਿਲੋ ਹੱਸ ਕੇ ਦਊਗੀ ਵੀਰੇ। ਪਹਿਲੇ ਸੂਏ ਆਪਣੇ ਇਥੋਂ ਲਈ ਵੀਹ ਪਲੱਸ ਗਈ ਵੱਛੀ।
ਅੱਛਾ, ਵੀਹ ਪਲੱਸ ਪਹਿਲੇ ਸੂਏ ਗਈ ਸੀਗੀ, ਠੀਕ ਆ।
ਹਾਂਜੀ ਹਾਂਜੀ
ਇਸ ਵਾਰ ਜਿਹੜਾ ਦੋਸਤੋ ਤਕਰੀਬਨ ਬਾਈ ਕਹਿੰਦਾ ਵੀ ਬਾਈ ਪਲੱਸ ਜਿਹੜੀ ਆ ਮਿਲਕ ਦੇਣਾ ਚਾਹੀਦਾ, ਜਿਹੋ ਜਿਹਾ ਨੂੰ ਹਵਾਨਾ ਆਰਡਰ ਲੱਗਾ ਹੈਗਾ। ਤਕਰੀਬਨ ਤੁਸੀਂ ਆਪਣੇ ਹਿਸਾਬ ਆਪਣੀ ਸੋਚ ਸਮਝ ਦੇ ਹਿਸਾਬ ਨਾਲ ਵੀ ਚੱਲ ਸਕਦੇ ਹੋ। ਵੀਹ ਪਲੱਸ ਬਾਈ, ਬਾਈ ਪਲੱਸ ਜਿਹੜਾ ਦੁੱਧ ਵੈੜ ਨੂੰ ਦੇਣਾ ਚਾਹੀਦਾ, ਠੀਕ ਆ। ਹਵਾਨੇ ਦੀ ਕੁਆਲਿਟੀ ਚੰਗੀ ਆ। ਬਾਕੀ ਥਣ ਜਿਹੜਾ ਪ੍ਰੋਪਰ ਤੁਸੀਂ ਵੇਖ ਸਕਦੇ ਹੋ, ਮੁੱਠੀ ਵਾਲਾ ਥਣ ਆ ਬਿਲਕੁਲ। ਆਹ ਦੇਖੋ
ਠੰਡੀ ਕਰਵਾਲੀ ਪਾ ਜੋ ਮਰਜ਼ੀ ਕਰੀਏ।
ਜੀ। ਮਗਰ ਵੀਰ ਬੱਚਾ ਕਿਹੜਾ ਸਾ ਆਹ ਸਾਹਮਣੇ ਆ ਗਿਆ, ਠੀਕ ਆ।
ਠੀਕ ਆ ਵੀਰੇ, ਔਰ ਡਾੜੂ ਨਾਲ ਆ।
ਆਹ ਬੱਚਾ ਜਿਹੜਾ ਦੋਸਤੋ ਫੀਮੇਲ ਕਾਫ ਆ, ਵੱਛੀ ਆ, ਨਾੜੂ ਬੱਚੇ ਦੇ ਨਾਲ ਹੈਗਾ। ਬੇਸ਼ੱਕ ਤੁਸੀਂ ਅਜੇ ਚੌਥੇ ਚੌਥੇ ਦਿਨ ਦੇ ਵਿੱਚ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ। ਫੀਮੇਲ ਕਾਫ ਆ, ਠੀਕ ਆ। ਵਹਿੜਾਂ ਜਿਹੜੀਆਂ ਦੋਸਤੋ ਜਰਸੀ ਨੂੰ ਛੱਡ ਕੇ ਬਾਕੀ ਸਾਰਿਆਂ ਦੇ ਮਗਰ ਇਹਦੇ ਜਿਹੜੀ ਲਾਸਟ ਤੇ ਵਿਖਾਉਣੀ ਤੇ ਮਗਰ ਵੀ ਮੇਲ ਕਾਫ ਨਾ।
ਆਏ ਬੜਾ ਬੱਚਾ ਵੀਰੇ।
ਤੇ ਇਹਦਾ ਮੁੱਲ ਵੀ ਸਾਹਿਬ ਰਹਿ ਗਿਆ ਸੀਗਾ,
ਹਾਂਜੀ, ਮੁੱਲ ਵੀਰੇ ਅਠਵੰਜਾ ਕਰਦੇ, ਪਚਵੰਜਾ ਚ ਮਾਨਤਾਨ ਕਰਾਂਗੇ ਵੱਛੀ ਦਾ, ਮਾਨਤਾਨ ਕਰਾਂਗੇ।
ਕਿੰਨੀ ਡਿਮਾਂਡ ਸੀ ਇਹਦੀ? ਪਚਵੰਜਾ ਦੇ ਵਿੱਚੋਂ ਅਠਵੰਜਾ ਹਜ਼ਾਰ ਡਿਮਾਂਡ ਆ, ਠੀਕ ਹੈ ਜੀ।
ਹਾਂਜੀ,
ਅਠਵੰਜਾ ਹਜ਼ਾਰ ਜਿਹੜੀ ਦੋਸਤੋ ਡਿਮਾਂਡ ਆ, ਠੀਕ ਹੈ ਜੀ।
ਮੁੱਲ ਪਚਵੰਜਾ ਚ ਮਾਨਤਾਨ ਕਰਾਂਗੇ।
ਅਠਵੰਜਾ ਦੇ ਵਿੱਚੋਂ ਨਾ ਜੀ, ਠੀਕ ਹੈ।
ਆ ਬੜੇ। ਹਾਂਜੀ ਹਾਂਜੀ, ਕੀ ਗੱਲ ਹੈ?
ਆਹ ਦੇਖੋ ਜੀ, ਠੀਕ ਹੈ। ਆਹ ਥਣ ਤੇ ਲੇਵਾ ਸੋਹਣਾ ਹੈਗਾ, ਠੀਕ ਹੈ।
ਆ ਦੋਸਤੋ, ਇੱਕ ਲਾਸਟ ਐਂਡ ਫਾਈਨਲ ਤੇ ਜਿਹੜੀ ਵੈੜ ਤੁਹਾਨੂੰ ਦਿਖਾਉਣੀ ਆ, ਠੀਕ ਆ ਜੀ। ਐਚ ਐਫ ਕ੍ਰੋਸ ਦੇ ਵਿੱਚ ਹੀ ਤੁਸੀਂ ਮੰਨ ਲਓ ਜਾਂ ਐਚ ਐਫ ਦੀ ਥੋੜ੍ਹੀ ਜਿਹੀ ਜ਼ਿਆਦਾ ਪੱਕ ਐਚ ਐਫ ਦਾ ਮੰਨ ਲਓ, ਥੋੜ੍ਹਾ ਜਿਹਾ ਕ੍ਰੋਸ ਅੰਗ ਕਹਿ ਸਕਦੇ ਆ। ਵੱਡੀ ਵੈੜ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਹਵਾਨੇ ਦੀ ਅਡਰ ਦੀ ਕੁਆਲਿਟੀ ਕਾਫੀ ਖੂਬਸੂਰਤ ਆ। ਬਾਕੀ ਆਪਾਂ ਪ੍ਰੋਪਰ ਜਾਣਕਾਰੀ ਵੀਰ ਤੋਂ ਲਵਾਂਗੇ, ਕੀ ਭਾਅ ਪੜਤਾ, ਹੁਣ ਕੀ ਥੱਲੇ ਮਿਲਕ ਰਿਕਾਰਡ ਆ, ਠੀਕ ਆ ਜੀ। ਤੇ ਅਡਰ ਦੀ ਹਵਾਨੇ ਦੀ ਕੁਆਲਿਟੀ ਵੇਖ ਕੇ ਚੈੱਕ ਕਰ ਸਕਦੇ ਹੋ ਜੀ। ਅੱਛਾ ਵੀਰ ਸਾਹਿਬ ਜੀ, ਕੀ ਡਿਟੇਲ ਹੈ ਇਸ ਵੈੜ ਦੀ?
ਵੀਰੇ ਨੂੰ ਨਾ ਛੇ ਦਿਨ ਹੋ ਗਏ ਸੂਈ ਨੂੰ, ਐ ਟਾਈਮ ਵੀਹ ਕਿਲੋ ਦੁੱਧ ਕੰਡੇ ਦਾ ਵਾ।
ਹਾਂਜੀ ਜੀ।
ਹਾਂਜੀ,
ਛੇ ਦਿਨ ਹੋ ਗਏ, ਵੀਹ ਕਿਲੋ ਆ ਜੀ।
ਹਾਂਜੀ, ਤੀਜਾ ਸੂਆ ਬੈਠਦਾ ਤੇ ਦੁੱਧ ਵੱਛੀ ਤੇਈ ਚੌਵੀ ਕਿਲੋ ਹੱਸ ਕੇ ਕੱਢ ਦੇਗੀ।
ਹਾਂਜੀ, ਠੀਕ ਹੈ ਜੀ।
ਚਵਾਈ ਬਹੁਤ ਜ਼ਿਆਦਾ ਲੱਗੀ ਹੈ।
ਮਗਰ ਬੱਚਾ ਜੀ?
ਬੱਚਾ ਵਾ ਜੀ ਇਹਦੇ।
ਬੱਚਾ ਮੇਲ ਕਾਫ ਆ।
ਹਾਂਜੀ ਹਾਂਜੀ ਹਾਂ, ਤੀਜਾ ਵੀਰੇ, ਤੀਜਾ।
ਸੂਆ ਦੂਜਾ ਹੀ ਨਾ ਜੀ, ਤੀਜਾ? ਤੀਜਾ ਸੂਆ, ਤੀਜਾ ਸੂਆ ਦੋਸਤੋ। ਹੁਣ ਵੀਹ ਕੁ ਦੇ ਲਗਭਗ ਜਿਹੜਾ ਦੁੱਧ ਆ, ਠੀਕ ਆ। ਵੀਰਾਂ ਦਾ ਵੀ ਦੁੱਧ ਜਿਹੜਾ ਪੱਚੀ ਚੌਵੀ ਪੱਚੀ ਚੌਵੀ ਜਿਹੜਾ ਕੱਢ ਦੂਗੀ ਵੈੜ, ਠੀਕ ਆ। ਤੇ ਸੂਆ ਤੀਜਾ, ਛੇ ਕੁ ਦਿਨ ਹੋ ਗਏ ਸਮਾਂ ਜਿਹੜਾ ਸੂਈ ਨੂੰ, ਮਗਰ ਮੇਲ ਕਾਫ ਆ। ਹਵਾਨੇ ਦੀ ਅਡਰ ਦੀ ਕੁਆਲਿਟੀ ਕਾਫੀ ਖੂਬਸੂਰਤ ਆ। ਜੇਕਰ ਦੋਸਤੋ ਕੋਈ ਕਮੀ ਪੇਸ਼ੀ ਹੁੰਦੀ ਆ ਹਵਾਨੇ ਦੇ ਵਿੱਚ, ਕੋਈ ਸਾਈਡ ਦਾ ਜਾਂ ਕੋਈ ਵੀ ਗੱਲਬਾਤ, ਮੈਂ ਦੱਸਣ ਯੋਗ ਆ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਵੀ ਆਉਣਾ ਹੈਗਾ। ਬਿਲਕੁਲ ਪੱਧਰ ਲੇਵਾ ਹੈਗਾ, ਠੀਕ ਹੈ। ਆ ਕਰੋ ਚੈੱਕ ਜੀ। ਹੁਣ ਨੈਟ ਜਿਹੜਾ ਬਿਲਕੁਲ ਬੌਲੇ ਦੇ ਵਿੱਚ ਜਿਹੜਾ ਦੋਸਤੋ ਮੰਨ ਲਓ, ਚਾਹੇ ਬੌਲੇ ਤੋਂ ਬਾਹਰ ਕਹਿ ਲਓ, ਵੀਹ ਲੀਟਰ ਜਿਹੜਾ ਬਿਲਕੁਲ ਮੌਕੇ ਤੇ ਹਾਜ਼ਰ ਆ, ਠੀਕ ਹੈ।
ਇਹਦਾ ਵੀ ਐਂਡੀ ਆ ਬੱਚੇ ਦਾ ਚਵਾਈ ਦਾ।
ਠੀਕ ਆ ਜੀ,
ਹਾਂਜੀ,
ਠੀਕ ਆ। ਅੱਛਾ ਸਾਹਿਬ ਵੀਰੇ, ਇਹਦੀ ਲੈ ਦੇ ਕੀ ਰੱਖਿਆ ਮੁੱਲ ਕੀ?
ਮੁੱਲ ਇਹਦਾ ਵੀਰੇ ਅਠਵੰਜਾ ਵਾ, ਪਚਵੰਜਾ ਦੀ ਦੇਵਾਂਗੇ।
ਹਾਂਜੀ,
ਪਚਵੰਜਾ ਜੋ ਮਾਣ ਤਾਨ ਕਰਾਂਗੇ ਭੈਣ ਭਰਾਵਾਂ ਦਾ, ਮਾਣ ਤਾਨ ਕਰਾਂਗੇ।
ਪਚਵੰਜਾ ਦੇ ਵਿੱਚੋਂ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਡਿਮਾਂਡ ਜਿਹੜੀ ਅਠਵੰਜਾ ਦੋਸਤੋ, ਤੇ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਹੈ।
ਅਠਵੰਜਾ ਜੀ। ਹਾਂਜੀ, ਮਾਣ ਤਾਨ ਹੋਊ।
ਪਚਵੰਜਾ ਹਜ਼ਾਰ ਦੇ ਵਿੱਚੋਂ ਜਿਹੜਾ ਮਾਨਤਾਨ ਹੋ ਜਾਊਗਾ, ਅਠਵੰਜਾ ਹਜ਼ਾਰ ਡਿਮਾਂਡ ਹੈਗੀ ਆ। ਬਾਕੀ ਆਹ ਫੇਸ ਕੁਆਲਿਟੀ ਆ, ਇੱਕ ਵਾਰੀ ਬਿਲਕੁਲ ਨਜ਼ਦੀਕੀ ਤੋਂ ਦੇਖ ਲਓ ਜੀ, ਠੀਕ ਹੈ। ਓਕੇ ਸਾਹਿਬ ਵੀਰੇ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੇ ਦਿਓ ਜੀ।
ਬਿਆਸੀ ਛੇ ਪੰਤਾਲੀ ਬਾਹਠ ਚਾਰ ਇਕਹੱਤਰ ਵੀਰੇ।
ਠੀਕ ਹੈ ਜੀ।
ਹਾਂਜੀ, ਇੱਕ ਹੋਰ ਨੰਬਰ ਨਾਲ ਲਾ ਲਓ।
ਸੋ ਦੋਸਤੋ ਇਹ
ਕਿੰਨਾ ਬਾਬਾ ਤੇਰਾ ਸੀ?
ਇਧਰ ਆ।
ਅਠਾਸੀ ਸੱਤ ਇੱਕੀ ਉਨੱਤੀ ਛੇ ਇਕਿਆਸੀ।
ਹਾਂਜੀ। ਠੀਕ ਹੈ ਜੀ। ਦੋਵੇਂ ਨੰਬਰ ਜਿਹੜੇ ਆ ਦੋਸਤੋ, ਆਪਾਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ, ਬਾਈ ਸਾਹਿਬ ਦੇ ਤੇ ਭਾਜੀ ਉਹਨਾਂ ਦੇ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਹਿੜਾਂ ਖਰੀਦ ਸਕਦੇ ਹੋ। ਠੀਕ ਆ, ਭਜਨ ਸਿੰਘ ਵੀਰ ਦਾ ਨਾਮ ਆ। ਠੀਕ ਆ, ਤੇ ਬਾਈ ਗੁਰਸਾਹਿਬ ਸਿੰਘ ਦੇ ਬਿਲਕੁਲ ਨਾਲ ਹੀ ਹੁੰਦੇ ਨੇ। ਪੁਰਾਣੀ ਵੀਡੀਓ, ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਜ਼ਿਕਰ ਕੀਤਾ ਸੀ ਭਾਜੀ ਭਜਨ ਸਿੰਘ ਹੋਣਾ ਦਾ। ਠੀਕ ਆ, ਤੇ ਨਾਰਮਲੀ ਜਿਹੜੀਆਂ ਵਹਿੜਾਂ ਦੋਸਤੋ ਇਸ ਘਰੇ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ, ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਠੀਕ ਆ ਜੀ, ਜਿਸ ਵੀਰ ਨੇ ਵੀ ਵਹਿੜ ਖਰੀਦਣੀ ਆ, ਆਪਦੀ ਤਸੱਲੀ ਕਰ ਲਓ, ਘਰ ਵਿਜ਼ਿਟ ਕਰਕੇ ਦੋ ਟਾਈਮ ਦੀ ਚੁਆਈ ਕਰ ਲਓ, ਇੱਕ ਟਾਈਮ ਦੀ ਕਰ ਲਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਇੱਕੋ ਮਿੰਟ ਮੈਂ ਆਇਆ।